ਦੇਖ ਰੇਖ ਨਾਲ ਹੀ ਬਚਿਆ ਹੋਇਆ ਸਾਰਾ ਕੁਝ।
ਹਾਂਜੀ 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 ਹਾਂਜੀ।
ਚਲੋ ਜੀ, ਧੰਨਵਾਦ ਹੈ ਪ੍ਰਸ਼ਾਸਨ ਦਾ ਜਿਹੜਾ ਸਾਥ ਦੇ ਰਿਹਾ ਜੀ, ਬਹੁਤ ਸਾਥ ਦੇ ਰਿਹਾ ਜੀ।
ਪੂਰਾ ਸਾਥ ਮਿਲ ਰਿਹਾ ਜੀ, ਪੂਰਾ ਸਮਾਨ ਸਭ ਵਾਧੂ ਮਿਲ ਰਿਹਾ ਜੀ, ਕੋਈ ਚੀਜ਼ ਦੀ ਕਮੀ ਨਹੀਂ ਹੈਗੀ ਜੀ।
ਹਾਂਜੀ ਹਾਂ, ਕੋਈ ਕਮੀ ਨਹੀਂ ਜੀ। ਜਿਹੜਾ ਤੁਹਾਨੂੰ ਬੰਦ ਬੰਨਾ ਤੇ ਜੀ ਪਹਿਲਾਂ ਉਸੇ ਕਰਕੇ ਬਚ ਰਹੇ ਨੇ। ਅੱਜ ਪੰਜ ਦਿਨ ਹੋ ਜਾਂਦੇ ਜੀ ਘਰਾਂ ਬੈਠੇ ਨੂੰ ਸਾਨੂੰ।
ਸੋਲਾਂ ਫੁੱਟੇ ਬੰਨ ਕਰਕੇ ਸਾਰਾ ਕੰਮ ਚੱਲੀ ਜਾਂਦਾ ਜੀ।
ਹਾਂ ਹਾਂ, ਸੋਲਾਂ ਫੁੱਟ ਕਰਕੇ ਬਚ ਰਹੇ ਆ ਜੀ। ਨੇ ਅੱਜ ਪੰਜ ਦਿਨ ਪਹਿਲਾਂ ਪਹੁੰਚ ਜਾਂਦਾ ਘਰਾਂ ਪਾਣੀ।
ਅੱਜ ਤੱਕ ਕਿਸੇ ਨੇ ਪਹਿਲਾਂ ਸਾਰਾ ਕਿਸੇ ਨੇ ਕੁਝ ਨਹੀਂ ਕਰਿਆ।
ਕਿਸੇ ਨੇ
ਇੰਨਾ ਪਾਣੀ ਇਸੇ ਕਰਕੇ ਟੱਪ ਗਿਆ ਜੀ।
ਸਾਡਾ ਸਾਈਕਲ ਸਾਈਕਲ ਆਪਣਾ ਸਾਈਕਲ ਪੈਦਲ ਜਾਣੇ ਉਹ ਟਰੈਕਟਰ ਤੇ ਜਾਂਦੇ, ਮੋਟਰਸਾਈਕਲ ਤੇ ਜਾਂਦੇ ਆ।
ਸਾਈਕਲ ਵੀ ਨਹੀਂ ਜਾ ਸਕਦਾ ਜੀ।
ਕੋਈ ਸਮਾਨ ਪਹੁੰਚਾਉਣਾ ਨਾਲ ਟਰੈਕਟਰ ਨੂੰ ਪਿੱਛੇ ਰੱਖ ਕੇ ਮੰਡੀ ਪਹੁੰਚਾਓ, ਥੈਲੇ ਪਹੁੰਚਾਉਣੇ, ਕੁਝ ਵੀ ਪਹੁੰਚਾਓ।
ਮੇਨ ਇਹੀ ਗੱਲ
ਹਾਲ ਤਾਂ ਟਰੈਕਟਰ ਚੱਲ ਰਿਹਾ ਜੀ, ਹਰ ਬਾਰ ਟਰੈਕਟਰ ਨਿਕਲ ਰਿਹਾ ਹਾਲ ਤਾਂ।
ਟਰੈਕਟਰ ਚੱਲ ਰਿਹਾ ਜੀ, ਸਾਰਾ ਕੁਛ, ਸਾਰੇ ਸਾਧਨ ਚੱਲ ਰਹੇ ਜੀ ਉੱਪਰ ਨੂੰ।
ਇੰਨੀ ਜੱਦੋ ਜਹਿਦ ਹੋਈ ਹੈ ਜਿਹੜੀ ਇਹ ਬੰਦ ਕਰਕੇ ਹੋ ਗਈ ਜੀ, ਨਹੀਂ ਇੰਨਾ ਪਾਣੀ ਨਹੀਂ ਟੱਪ ਸਕਦਾ।
ਨਹੀਂ, ਇੰਨਾ ਪਾਣੀ ਨਹੀਂ ਰੋਕ ਸਕਦੇ ਜੀ। ਪਾਣੀ ਤੇਈ ਤੋਂ ਵੀ ਵੱਧ ਲੱਗ ਰਿਹਾ ਜੀ ਸਾਨੂੰ ਵੀ, ਤੇਈ ਤੋਂ ਵੀ ਵੱਧ ਆ।
ਹਾਂ, ਇਹ ਤਾਂ ਵੱਧ ਹੈ।
ਹਾਂਜੀ
ਅੜਤਾਲੀ ਦਿਨ ਅੱਗੇ ਟੁੱਟ ਜਾਂਦਾ ਸੀ, ਇਕਵੰਜਾ ਹੋ ਗਿਆ ਜੀ,
ਹਾਂਜੀ ਹਾਂਜੀ,
ਹਾਂਜੀ,
ਅੜਤਾਲੀ ਦਿਨ ਅੱਗੇ ਟੁੱਟ ਜਾਂਦਾ ਸੀ।
ਪ੍ਰਸ਼ਾਸਨ ਦਾ ਪੂਰਾ ਸਾਥ ਹੈ ਜੀ, ਬਿਲਕੁਲ।
ਬਹੁਤ ਵਧੀਆ ਜੀ।
ਜਿੱਥੇ ਫੋਨ ਕਰੇ ਉੱਥੇ ਹਾਜ਼ਰ ਹੁੰਦੇ ਨੇ ਨਾਲ ਦੀ ਨਾਲ।
ਹਾਂਜੀ ਹਾਂਜੀ।
ਜਦੋਂ ਸਮਾਨ ਪਹੁੰਚ ਜੇ ਨਾ, ਮੇਨ ਸਮਾਨ ਦੇ ਦੀ।
ਹਾਂਜੀ ਹਾਂਜੀ, ਸਮਾਨ
ਹੁਣ ਪਹਿਲਾਂ ਜਦੋਂ ਟੁੱਟ ਜਾਂਦਾ ਸੀ, ਆਪਣੇ ਸਾਹਮਣੇ ਟੁੱਟ ਜਾਂਦਾ ਸੀ, ਕਰ ਕੁਛ ਸਕਦੇ ਨਹੀਂ ਸੀ ਕਿ ਨਾ ਤਾਂ ਉੱਥੇ
ਸਮਾਨ ਹੀ ਨਹੀਂ ਪਹੁੰਚਦਾ ਸੀ।
ਤੇਈ ਚ ਅਸੀਂ ਉਹ ਫੁੱਲ ਵਾਲਾ ਟੁੱਟ ਗਿਆ ਜੀ।
ਮਸ਼ੀਨ ਜਾਂਦੀ ਸੀ।
ਅਸੀਂ ਚਾਰ ਕਿੱਲਿਆਂ ਤੋਂ ਇੰਨੇ ਦਸ ਕੱਟੇ ਲਿਆਇਆ ਕਰਦੇ, ਉਹ ਰੁੜ ਜਾ ਕਰਦੇ, ਵੀਹ ਰੁੜ ਜਾ ਕਰਦੇ ਜੀ, ਕਿਵੇਂ ਬੰਨ ਮੰਨੇ।
ਵੀਹ ਲੰਘ ਜਾ ਕਰਦੇ ਸੀਗੇ ਜੀ,
ਹੁਣ ਜਿੱਥੇ ਕੋਈ ਇਹੋ ਜਿਹੀ ਗੱਲ ਹੁੰਦੀ ਹੈ ਜੀ, ਪਹਿਲਾਂ ਪਹੁੰਚ ਜਾਂਦਾ ਸਮਾਨ ਜੀ,
ਪੈਦਲ ਜਾਣ ਕਰਕੇ ਬੰਦਾ ਥੋੜ੍ਹਾ ਜਿਹਾ ਥੱਕ ਜਾਂਦਾ।
ਥੱਕ ਜਾਂਦਾ ਜੀ। ਹਾਂਜੀ,
ਨਾਲੇ ਬੋਰੀ ਚੱਕ ਕੇ
ਨਹੀਂ ਜਾ ਸਕਦਾ ਜੀ,
ਬਿਲਕੁਲ ਜੀ,
ਚਾਰ ਚਾਰ ਕਿੱਲਿਆਂ ਤੇ ਕਿੱਥੇ ਜਾ ਸਕਦਾ।
ਨਹੀਂ ਜਾ ਸਕਦਾ।
ਨਹੀਂ ਜਾਂਦੀ ਜੀ।
ਹੁਣ ਟਰੈਕਟਰ ਚੱਲ ਰਹੇ ਨੇ ਉੱਤੇ ਜੀ, ਸਭ ਮੋਟਰਸਾਈਕਲ ਚੱਲਦੇ ਨੇ ਜੀ, ਬੰਦਾ ਦਸ ਮਿੰਟਾਂ 'ਚ ਕਿਤੇ ਕਿਤੇ ਪਹੁੰਚ ਜਾਂਦਾ।
ਹਾਂਜੀ ਹਾਂ,
ਪਰ ਲੋਕਾਂ ਦਾ ਸਾਥ ਹੈ ਜਿਹੜਾ, ਲੋਕਾਂ ਦਾ ਸਾਥ ਬਹੁਤ।
ਬਹੁਤ ਸਾਥ ਹੈ ਜੀ, ਬਹੁਤ ਬਹੁਤ
ਲੋਕਾਂ ਨੇ ਬੜਾ ਸਾਥ ਦਿਆ ਜੀ, ਬਹੁਤ। ਦੇਖੋ,
ਉਹ ਹਰਿਆਣੇ ਆ ਪੂਰਨਪੁਰ ਪਿੰਡ ਹੈ,
ਪੂਰਨ ਮਾਜਰਾ, ਹਿੰਮਤਪੁਰਾ ਦਾ ਵੀ, ਫਤਿਹਾਬਾਦ ਦੇ ਵੀ ਆ ਰਹੇ ਨੇ ਜੀ, ਫਤਿਹਾਬਾਦ
ਹਾਂ, ਉੱਥੇ ਬੈਠੇ ਨੇ।
ਫਤਿਹਬਾਦ ਕੋਲੇ ਦੇ ਪਿੰਡ ਦੇ ਬੰਦੇ ਆ ਰਹੇ ਨੇ ਜੀ।
ਸਾਈਡ ਤੋਂ ਦੂਰ ਦੂਰ ਦੇ ਆ ਰਹੇ ਜੀ ਸਰ, ਲੱਖੋਂ ਢਾਣੀ ਦੇ ਬੰਦੇ ਵੀ ਆ ਰਹੇ ਨੇ ਜੀ।
ਟੈਲਾਂ ਢਾਣੀਆਂ ਜੀ ਫਤਿਹਬਾਦ ਕੋਲੇ, ਉੱਥੇ ਦੇ ਬੰਦੇ ਆ ਰਹੇ ਨੇ ਜੀ।
ਕਮਾਲ ਹੈ, ਦੇਖੋ ਆਪਦਾ ਰਾਸ਼ਨ ਵੀ ਲੈ ਕੇ ਆ ਰਹੇ ਆ।
ਹਾਂਜੀ ਹਾਂ,
ਖੈਰ ਦੇਖੋ, ਭਾਈਚਾਰਾ ਆਪਣਾ ਇਹੀ ਹੈ, ਅਸਲ ਭਾਈਚਾਰਾ ਇਹ ਹੈ ਵੀ ਅਸੀਂ ਦੁੱਖ ਸੁੱਖ ਦੇ ਸਾਥੀ ਹਾਂ।
ਹਾਂਜੀ ਹਾਂਜੀ। ਹਾਂਜੀ,
ਅਰੇ ਵਿਪਦਾ ਦੇਖੋ ਕੋਈ ਛੋਟੀ ਨਹੀਂ।
ਹਾਂਜੀ
ਨਾ ਜੀ ਨਾ।
ਅੱਜ ਜਿਵੇਂ ਤੂੰ ਦੱਸਦਾ ਵੀ ਪੰਜ ਦਿਨ ਹੋ ਜਾ ਹੋ ਗਏ ਹੁੰਦੇ ਉਹਨੂੰ ਨਾ
ਹਾਂਜੀ, ਬਹੁਤ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ, ਇੰਨਾ ਪਾਣੀ ਕਿੱਥੇ ਲੰਘਦਾ ਸੀਗਾ ਜੀ। ਬੰਨ ਕਰਕੇ ਹੀ ਕੰਮ ਹੋ ਰਿਹਾ, ਜਿਹੜੇ ਆਪਣੇ ਸਾਰੇ ਭਾਈ ਕੰਮ ਕਰ ਰਹੇ ਨੇ, ਬੰਨ ਕਰਕੇ ਹੀ ਕੰਮ ਹੋ ਰਹੇ ਨੇ ਜੀ।
ਅਸਲ ਹੈ
ਹੁਣ ਅਸੀਂ ਉੱਧਰ ਗਏ ਸੀਗੇ, ਬੰਨ ਬੰਨ ਗਏ ਤੇ ਉੱਥੇ ਮੈਨੂੰ ਐ ਲੱਗਦਾ ਵੀ ਗਿਆਰਾਂ ਫੁੱਟ ਉੱਚਾ ਪਾਣੀ ਹੈ ਜੀ ਧਰਤੀ। ਇੱਧਰ ਪੁਲ ਵਾਲੀ ਸਾਈਡ ਗਿਆਰਾਂ, ਧਰਤੀ ਤੋਂ ਗਿਆਰਾਂ ਫੁੱਟ ਉੱਚਾ ਪਾਣੀ ਚੱਲ ਰਿਹਾ ਜੀ ਘੱਗਰ ਚ।
ਹਾਂਜੀ ਹਾਂਜੀ, ਬਹੁਤ ਉੱਚਾ ਪਾਣੀ ਚੱਲ ਰਿਹਾ।
ਹਾਂ
ਉਹ ਕਿੱਥੇ ਬਖਸ਼ਦਾ ਜੀ ਇਹ ਬੰਨਣ ਹੁੰਦਾ ਜੀ।
ਹਾਂ, ਪਹਿਲਾਂ ਫੂਲ ਤਾਂ ਉੱਥੇ ਹੀ ਟੁੱਟਿਆ ਪਿਆ
ਹਾਂਜੀ ਹਾਂਜੀ
ਹਾਂਜੀ
ਸੀ।
ਹਾਂਜੀ ਹਾਂ, ਪਹਿਲਾਂ ਉਹ
ਹਾਂਜੀ।
ਉਹਦੇ ਵਿੱਚ ਨੂੰ ਜ਼ਮੀਨਾਂ ਨੀਵੀਆਂ ਨੇ ਜੀ।
ਨਹੀਂ, ਸਾਰਾ ਸੰਭਾਲ ਰੱਖਿਆ ਲੋਕਾਂ, ਜਾ ਕੇ ਰੱਬ ਵਸ ਗਿਆ।
ਹਾਂਜੀ ਹਾਂਜੀ, ਬਿਲਕੁਲ।
ਚਲੋ ਜੀ, ਚਲੋ ਜੀ, ਪ੍ਰਸ਼ਾਸਨ ਦਾ ਸਾਥ ਮਿਲ ਗਿਆ ਜੀ।
ਹਾਂ,
ਚਲੋ ਭੈਣ ਭਾਈ ਜੁੜ ਗਏ ਜੀ,
ਚਲੋ ਬਸ ਅੱਜ ਦੀ ਰਾਤ।
ਚਲੋ ਜੀ, ਕਰੂਗਾ ਮਾਲਕ ਮੇਰੇ।
ਬੰਦ ਮਜਬੂਰ ਕੇ ਕਰਕੇ ਕੰਮ ਸੰਭਲਿਆ। ਉਸ ਤੋਂ ਪਹਿਲਾਂ ਤੁਹਾਡੀ ਡੋਲ ਹੋਇਆ ਕਰਦੀ ਸੀ, ਪੈਦਲ ਚੱਲਿਆ ਕਰਦੇ, ਉਹਦੇ ਥੋੜਾ ਚਿੱਕ ਚਿੱਕ ਚਿੱਕੜ ਹੋ ਜਾਂਦਾ, ਬੰਦੇ ਵਿੱਚ ਤੁਰਨਾ ਤੁਰਨਾ ਹੀ ਮੁਸ਼ਕਲ ਹੋ ਜਾਂਦਾ
ਹਾਂ।
ਐਡੀ ਐਡੀ ਦੱਬ ਹੁੰਦੀ ਸੀ, ਬਹੁਤ ਔਖਾ ਸੀਗਾ ਜੀ।
ਖੁੱਲਾ ਰਸਤਾ ਹੋ ਗਿਆ ਸਾਰਾ, ਐਂ ਕਰਕੇ ਸਾਰਾ ਕੰਮ ਸੰਭਲਿਆ।
ਚਲੋ ਬਹੁਤ ਵਧੀਆ, ਤੁਸੀਂ ਤਾਂ ਇਹ ਗੱਲ ਕਹਿ ਰਹੇ ਹੋ, ਨਹੀਂ ਤਾਂ ਦੇਂਗੇ
ਹਾਂਜੀ।
ਜੋ ਸੱਚਾਈ ਹੈ ਜੀ, ਉਹ ਕਹਿਣੀ ਕਹਿਣੀ ਪਊਗੀ ਜੀ।
ਹਾਂਜੀ, ਜੋ ਸੱਚਾਈ ਹੈ ਉਹ ਤਾਂ ਕਹਿਣੀ ਉਹ ਤਾਂ ਕਹਿਣੀ ਪਊਗੀ।
ਇਸ ਨੂੰ ਤਾਂ ਕੋਈ ਨਕਾਰ ਨਹੀਂ ਸਕਦਾ ਜੀ, ਜਿਹੜਾ ਕੰਮ ਹੋਇਆ ਉਹ ਤਾਂ ਕਹਿਣਾ ਪਊਗਾ।
ਕਹਿਣਾ ਪਊਗਾ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜਾ
ਹੁਣ ਤਾਂ ਹੀ ਦੂਰ ਦੂਰ ਤੱਕ ਮਿੱਟੀ ਵਗ ਜਾਂਦੀ ਹੈ।
ਸਭ ਠੀਕ ਠਾਕ ਰੱਖਦਾ, ਸਾਰਾ ਕੁਝ ਠੀਕ ਹੋ ਗਿਆ ਤਾਂ ਪਲਾਨ ਕਰਨੀ ਤਾਂ ਦੇਖੋ ਕੁਦਰਤ ਨੇ ਆ।
ਹਾਂਜੀ ਹਾਂਜੀ।
ਪਲਾਨ ਇਸ ਤਰ੍ਹਾਂ ਦੀ ਬਣਾ ਰੱਖੀ ਹੈ ਵੀ ਅੱਗੇ ਨੂੰ ਪਹਿਰੇ ਨਹੀਂ ਲਾਣੇ ਪੈਣੇ।
ਠੀਕ ਹੈ ਜੀ।
ਬਾਕੀ ਦਾ ਕਰੋ ਕਰੋ ਕੁਦਰਤ ਨੇ ਪਲਾਨ ਸਾਰੀ ਸੋਚ ਰੱਖੀ ਹੈ।
ਨਹੀਂ, ਠੀਕ ਹੈ।
ਔਰ ਹੁਣ ਵੀ ਦੇਖੋ ਅਰਦਾਸਾਂ ਨਾਲ ਹੀ ਰੁਕਿਆ ਹੋਇਆ।
ਹਾਂਜੀ ਹਾਂ।
ਅਰਦਾਸ ਸਭ ਤੋਂ ਵੱਡੀ। ਜਿਹੜੇ ਲੋਕ ਪੂਰੇ ਖੜੇ ਨੇ ਉਹ ਅਰਦਾਸਾਂ ਕਰਦੇ ਨੇ, ਕੋਈ ਕੰਮ ਕਰ ਰਿਹਾ ਹੈ, ਘਰੇ ਬੈਠੇ ਵੀ ਲੋਕ ਅਰਦਾਸਾਂ ਕਰਦੇ ਨੇ, ਘਰੇ ਬੈਠੇ ਵੀ ਦੁਆਵਾਂ ਕਰਦੇ ਨੇ ਵੀ ਰੱਬਾ ਠੀਕ ਰੱਖੀ।
ਉਸ ਕੰਮ ਸਿਰੇ
ਟੀਮਾਂ ਵੀ ਸਾਰੀਆਂ ਬਹੁਤ ਵਧੀਆ ਕੰਮ ਕਰਦੀਆਂ। ਜਿਹੜੀ ਟੀਮ ਲੱਗੀ ਹੈ ਨਾ,
ਦੇਖੋ ਮਹਿਕਮੇ ਦੇ ਇਹ ਮੈਂ ਆਹ ਮੁੰਡੇ ਨੂੰ ਦੇਖਿਆ ਨਰੇਸ਼ ਨੂੰ, ਇਹ ਬੋਰੀਆਂ ਚੁਕਾਉਣ ਲੱਗ ਰਿਹਾ ਸੀ।
ਦੋ ਵਜੇ ਆਏ ਰਾਤ ਨੂੰ। ਪਰਸੋਂ ਦੋ ਵਜੇ ਆਏ ਰਾਤ ਨੂੰ।
ਪੁਲਿਸ ਵਾਲੇ ਆਪ ਬੋਰੀਆਂ ਚੁਕਾ ਰਹੇ ਨੇ।
ਨਹੀਂ, ਆਪ ਹੀ ਕਰ ਰਹੇ
ਸਾਰੇ ਸੈਕਟਰੀ ਨੇ ਜਿੰਨੇ ਅਹ, ਇਸ ਦੇ ਆਪਣੇ ਬਲਾਕ ਦੇ ਪੰਚਾਇਤ ਸੈਕਟਰੀ ਉਹ ਲੱਗੇ ਹੋਏ ਆ।
ਪੰਚਾਇਤ ਦੇ ਜੀ।
ਹਾਂਜੀ ਹਾਂਜੀ।
ਜਿਹੜੇ ਸਾਡੇ ਡਿਪਾਰਟਮੈਂਟ ਦੇ ਨੇ ਆਪਣੇ ਵਾਟਰ ਸੋਰਸਿਸ ਦੇ, ਸਾਰੇ ਬੇਲਦਾਰ ਤੱਕ ਲੱਗੇ ਹੋਏ ਆ।
ਹੁਣ ਪਰਸੋਂ ਖੱਡ ਪੈ ਗਈ ਜੀ, ਸਵੇਰੇ ਸਾਢੇ ਤਿੰਨ ਵਜੇ ਖੱਡ ਪੈ ਗਈ ਜੀ, ਨਾਲ ਦੀ ਨਾਲ ਪਹੁੰਚੇ।
ਸਾਰਾ ਐਕਸ਼ਨ ਐਸਡੀਓ ਸਾਹਿਬ ਇੱਥੇ ਫਿਰਦੇ ਆ। ਇਹ ਸਾਰਿਆਂ ਦੇ ਤਾਲਮੇਲ ਨਾਲ ਹੀ ਹੋਇਆ।
ਹਾਂਜੀ ਹਾਂਜੀ ਹਾਂਜੀ।
ਜਿਹੜੀ ਕਿਲੋ ਕਿਲੋਮੀਟਰ ਦੇ ਗੇੜਾ ਹੈ, ਕਿਲੋ ਕਿਲੋਮੀਟਰ ਤੇ ਸਾਰਾ ਚੈੱਕ ਹੈ, ਉਹਦੇ ਕਰਕੇ ਹਰ ਇੱਕ ਚੀਜ਼ ਦੀ ਨਿਗਰਾਨੀ।
ਰੇਲਵੇ ਲਾਈਨ ਤੋਂ ਲੈ ਕੇ ਇੱਥੇ ਤੱਕ ਜੀ ਚੌਵੀ ਕਿਲੋਮੀਟਰ, ਮੈਨੂੰ ਲੱਗਦਾ ਚੌਵੀ ਕੁ ਕਿਲੋਮੀਟਰ ਬਣਦਾ ਜੀ। ਹਰ ਇੱਕ ਮਤਲਬ ਅੱਧੇ ਅੱਧੇ ਕਿੱਲੇ ਦੇ ਬੰਦੇ ਬੈਠੇ ਨੇ ਜੀ, ਮਤਲਬ ਮਾਲਕ ਦੀ ਹੈ ਜੀ
ਪੱਚੀ ਦਾ ਮਤਲਬ ਐਕਸ਼ਨ ਆ ਰਹੇ ਨੇ ਜੀ। ਐਕਸ਼ਨ ਸਾਹਿਬ ਨੇ ਸਾਨੂੰ ਕਿਹਾ ਬਠਿੰਡੇ ਤੋਂ ਅਸੀਂ ਚਾਲੀ ਹਜ਼ਾਰ ਗੱਟਾ ਮਿੱਟੀ ਦਾ ਭਰ ਕੇ ਲੈ ਕੇ ਆਏ।
ਸਵੇਰੇ ਆਪ ਹੀ ਰਹੀ ਦੀ ਦੋ ਮਿੰਟ।
ਚਾਲੀ ਹਜ਼ਾਰ।
ਰਸਤੇ ਸਾਫ਼ ਕਰਕੇ ਵੀ
ਅੱਠ ਕਿੱਲੇ ਜ਼ਮੀਨ ਹੈ ਜਿਹੜੀ ਡੜਬੇ
ਸਰਕਾਰ ਤੁਸੀਂ ਕਰ ਰਹੇ ਹੋ ਤਾਂ ਹੀ ਆ ਰਹੇ ਜੀ, ਨਹੀਂ ਬਠਿੰਡੇ ਤੋਂ ਮਿੱਟੀ ਉਰੇ ਕਿੱਥੇ ਆਉਣੀ?
ਨਹੀਂ, ਡੜਬੇ ਚ ਅੱਠ ਕਿੱਲੇ ਜ਼ਮੀਨ ਅਸੀਂ ਪੰਚਾਇਤੀ ਖਾਲੀ ਰਖਾ ਰੱਖੀ ਹੈ। ਉੱਥੋਂ ਜਿਸ ਟਾਈਮ ਮਰਜ਼ੀ ਕੋਈ ਪੁੱਛਣ ਦੀ ਲੋੜ ਨਹੀਂ, ਉੱਥੋਂ ਵੀ ਪੱਟ ਪੱਟ ਕੇ ਮਿੱਟੀ ਆ ਰਹੀ ਹੈ ਤਾਂ ਕਿ ਕਿਤੇ ਮਿੱਟੀ ਦੀ, ਕਿ ਉਹਨਾਂ ਦਿਨਾਂ 'ਚ ਮਿੱਟੀ ਦੀ ਕਮੀ ਪੈ ਜਾਂਦੀ।
ਠੀਕ ਹੈ।
ਹੁਣ ਪਹਿਲੇ ਦਿਨ ਅਸੀਂ ਅਹ, ਕਹਿ ਰਹੇ, ਕਹਿੰਦੇ ਆ ਗਏ ਡੰਪਰ ਜੀ, ਆ ਰਹੇ ਤੇ ਪਟਿਆਲੇ ਤੋਂ। ਕਿੱਥੇ ਆ ਗਏ? ਪਾਤੜਾਂ ਆ ਗਏ। ਸਾਨੇ ਪੁੱਛਿਆ ਕਿੱਥੋਂ ਆਏ, ਕਹਿੰਦੇ ਪਟਿਆਲੇ ਤੋਂ ਆਏ ਆ। ਪਟਿਆਲੇ ਤੋਂ ਆਏ ਆ ਜੀ। ਪਹਿਲੇ ਦਿਨ ਡੰਪਰ ਪਟਿਆਲੇ ਤੋਂ ਆਈ ਹੈ ਮਿੱਟੀ ਜੀ।
ਸਾਹਮਣੇ ਇਹਨਾਂ ਦਿਨਾਂ 'ਚ ਮਿੱਟੀ ਨਹੀਂ ਹੁੰਦੀ।
ਹਾਂਜੀ ਹਾਂਜੀ।
ਮਿੱਟੀ ਦੇ ਬੋਰੀਆਂ ਬੋਰੀਆਂ ਭਰ ਕੇ ਬੋਰੀਆਂ ਨੇ ਸਾਹਮਣੇ।
ਹੁਣ ਟਰਾਲੀ ਨਾਲ ਵੀ ਮਿੱਟੀ ਪਾ ਰਹੇ ਜੀ ਟਰਾਲੀ ਜਾ ਰਹੀ ਹੈ ਜਿੱਥੇ ਕਮੀ ਲੱਗਦੀ ਹੈ ਉੱਥੇ ਟਰਾਲੀ ਨਾਲ ਮਿੱਟੀ ਜਾ ਰਹੀ ਹੈ ਬੰਦ ਉੱਪਰ।
ਮਿੱਟੀ ਪੈ ਰਹੀ ਹੈ ਜੀ, ਟਰਾਲੀਆਂ ਨਾਲ ਪੈ ਰਹੀ ਹੈ ਜੀ।
ਚਲੋ ਬਸ ਅਰਦਾਸ ਕਰੋ ਹੁਣ ਰੱਬ ਠੀਕ ਠਾਕ ਲੰਘਾਵੇ ਰਾਤ।
ਹਾਂਜੀ, ਹਾਂ।